ਅੱਜ ਖੜੇ ਆਂ ਜੀ ਪਿੰਡ ਕੁੰਭੜਵਾਲ ਤੇ ਬਾਈ ਜਸਵੀਰ ਜੀ ਕੋਲ ਆਏ ਹੋਏ ਆਂਗੇ, ਮਾਸਟਰ ਜੀ ਕੋਲੇ, ਤੇ ਅੱਜ ਬਾਈ ਜੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆਗਾ, ਬਹੁਤ ਗੱਲਾਂ, ਜਾਣੀ ਕਿ ਜਿਵੇਂ ਅਸੀਂ ਨੇ ਵੀ ਨਵਾਂ ਡੇਅਰੀ ਫਾਰਮ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ ਇਹਨਾਂ ਤੋਂ ਬਹੁਤ ਗੱਲਾਂ ਪੁੱਛੀਆਂ ਨੇ। ਤੇ ਇਹਨਾਂ ਨੇ ਡੰਗਰ ਚਾਹੇ ਘੱਟ ਰੱਖਦੇ ਨੇ, ਪਰ ਰੱਖਦੇ ਜਾਣੀ ਕਿ ਇਹ ਨੇ ਵੀ ਟੌਪ ਕਲਾਸ ਹੀ ਰੱਖਦੇ ਨੇ। ਇਹਨਾਂ ਨਾਲ ਵੀ ਪਹਿਲਾਂ ਲਾ ਲਓ ਕਾਰਗਿਲ ਫੀਡ ਵਾਲੇ ਲਾ ਲਓ, ਹੋਰ ਲਾ ਲਓ, ਕਾਫੀ ਆ ਕੇ ਇਹਨਾਂ ਦੇ ਡੰਗਰਾਂ ਦੀਆਂ ਫੋਟੋਆਂ ਵੀ ਲੈ ਕੇ ਗਏ ਨੇ, ਜਿਹੜੀਆਂ ਕੱਟੀਆਂ ਪਾਲੀਆਂ ਹੋਈਆਂ ਨੇ ਉਹਨਾਂ ਦੀਆਂ ਫੋਟੋਆਂ ਵੀ ਲੈ ਕੇ ਗਏ ਨੇ। ਤੇ ਜਾਣੀ ਕਿ ਬਹੁਤ ਕੁਝ ਇਹਨਾਂ ਤੋਂ ਸਾਨੂੰ ਸਿੱਖਣ ਨੂੰ ਮਿਲਿਆ। ਤੇ ਅੱਜ ਆਇਆਂਗੇ ਬਾਈ ਹੋਰਾਂ ਕੋਲੇ ਤੇ ਜਾਣਦੇ ਆਂ ਪਸ਼ੂਆਂ ਬਾਰੇ ਤੇ ਹੋਰ ਡਿਟੇਲ। ਤੇ ਹੋਰ ਜਸਵੀਰ ਜੀ, ਠੀਕ ਠਾਕ ਹੋ?
ਠੀਕ ਹੈ ਜੀ। ਆਹ ਮੱਝ ਮੈਂ ਪਲੂਣ ਲਈ ਸੀਗੀ।
ਅੱਛਾ ਜੀ।
ਪਲੂਣ ਦਾ ਦ- ਬਾਰਾਂ ਲੀਟਰ ਦੁੱਧ ਸੀ ਪਹਿਲੇ ਸੂਏ ਦਾ।
ਅੱਛਾ ਬਾਈ, ਕਿੰਨਾ ਕੁ ਟਾਈਮ ਹੋ ਗਿਆ ਜੀ ਇਹਨੂੰ?
ਇਸ ਦਾ ਤੀਜਾ ਸੂਆ ਸੂਈ ਹੋਈ ਆ।
ਹੁਣ ਤੀਜਾ ਸੂਆ ਸੂਈ ਆ?
ਹਾਂ, ਤੀਜਾ ਸੂਆ ਸੂਈ ਹੈ। ਦੂਸਰੇ ਸੂਏ ਦੀ ਇਹਦੀ ਉਹ ਕੱਟੀ ਹੈਗੀ।
ਅੱਛਾ ਜੀ, ਆਹਾ।
ਚੌਦਾਂ ਸੱਤਰ ਦਸ ਦੀ।
ਠੀਕ ਆ ਬਾਈ।
ਤੇ ਉਸ ਤੋਂ ਬਾਅਦ ਤੀਸਰੇ ਸੂਏ ਦੀ ਇਹਦੀ ਆਹ ਕੱਟੀ ਹੈਗੀ।
ਆਹ ਕੱਟੀ। ਪਹਿਲਾ ਸਾ- ਅੱਛਾ, ਤੀਸਰੇ ਦੀ।
ਇਹ ਹੈਗੀ। ਹਾਂ, ਤੀਸਰੇ ਦੀ ਡਾਇਮੰਡ ਦਾ ਟੀਕਾ ਭਰਾਇਆ ਸੀ ਨੀਲੀ ਰਾਵੀ ਦਾ।
ਅੱਛਾ ਬਾਈ।
ਦਿੱਤੀ ਜੈਡ ਬਲੈਕ ਹੀ ਹੈ।
ਅੱਛਾ।
ਹਾਂ।
ਠੀਕ ਹੈ, ਜਾਣੀ ਕਿ ਨਹੀਂ ਨੀਲੀ ਰਾਵੀ ਆਉਣ ਦੇ ਚਾਂਸ ਹੁੰਦੇ ਨੇ ਹਨਾ?
ਹਾਂ, ਹੁਣ ਮੇਰਾ ਖਿਆਲ ਹੈ ਇਹ ਮੱਝ ਤੇ ਹੀ ਗਈ ਹੈਗੀ।
ਹਾਂ।
ਇਹਦੀ ਪੰਜ ਪੰਜ ਮਹੀਨੇ ਉਮਰ ਹੈਗੀ। ਸਤਾਰਾਂ ਤਰੀਕ ਨੂੰ ਅਗਸਤ, ਇਸ ਨੂੰ ਅਪ੍ਰੈਲ ਨੂੰ ਸੂਈ ਸੀ ਇਹ।
ਹਾਂ। ਠੀਕ ਹੈ ਜੀ।
ਸਤਾਰਾਂ ਦਾ ਜਨਮ ਹੈਗਾ।
ਓਕੇ।
ਉਹਦਾ ਹੈਗਾ ਉਨੱਤੀ ਫਰਵਰੀ ਦਾ ਦੋ ਹਜ਼ਾਰ ਚੌਵੀ ਦਾ ਜਨਮ।
ਦੋ ਹਜ਼ਾਰ ਚੌਵੀ ਦਾ।
ਹਾਂ।
ਠੀਕ ਹੈ।
ਉਹਦੇ ਹਾਂ, ਦੋਹੇ ਇਸ ਦੀਆਂ ਨੇ।
ਇਹ ਦੋਹੇ ਜਾਣੀ ਕਿ ਇਸੇ ਦੀਆਂ ਹੀ ਨੇ?
ਜਿਹੜੀ ਆਹ ਕੱਟੀ ਹੈ, ਇਹ ਹੈਗੀ ਹਾਂ, ਦੂਜੇ ਨੰਬਰ ਵਾਲੀ।
ਆ ਦੂਜੇ ਨੰਬਰ ਵਾਲੀ? ਹਾਂ।
ਇਹਦਾ ਹੈਗਾ ਸੋਲਾਂ ਅਗਸਤ ਦਾ ਜਨਮ, ਸਾਲ ਤੋਂ ਉੱਪਰ ਹੋ ਗਈ ਇਹ।
ਅੱਛਾ ਜੀ।
ਇਹ ਹੈਗੀ ਐਮ ਉਨੱਤੀ ਦੀ ਕ- ਕੱਟੀ ਹੈ, ਇਹ ਝੋਟੀ ਹੈਗੀ।
ਅੱਛਾ।
ਤੇ ਉਹਦੀ ਕੱਟੀ ਹੈ ਇਹ।
ਠੀਕ ਹੈ, ਠੀਕ ਹੈ ਜੀ।
ਇਹਨੇ ਆਪਣੇ ਕੋਲੇ ਦਿੱਤਾ ਸਾਢੇ ਬਾਰਾਂ ਤੋਂ ਤੇਰਾਂ ਨੂੰ ਹੱਥ ਮਾਰਦੀ ਰਹੀ ਹੈ ਪਲੂਣ ਨੇ।
ਪਲੂਣ ਨੇ ਬਾਰਾਂ ਤੇਰਾਂ ਲੀਟਰ ਪਲੂਣ ਦਿੰਦੀ ਰਹੀ।
ਦਿੰਦੀ ਰਹੀ ਹੈ। ਛੇ ਦੰਦ ਹੈਗੀ ਹੁਣ।
ਸਹੀ ਗੱਲ।
ਹੁਣ ਇਹਦਾ ਇੱਕ ਮਹੀਨਾ ਰਹਿ ਗਿਆ, ਇਹਦੇ ਦਿਨ ਹੋਣਗੇ ਚੌਵੀ ਤਰੀਕ ਨੂੰ ਪੂਰੇ।
ਚੌਵੀ ਤਰੀਕ ਨੂੰ, ਠੀਕ ਹੈ ਜੀ।
ਅੱਜ
ਜਿਵੇਂ ਆਹ ਬਾਈ ਆ ਜਿਹੜੀ ਪਹਿਲੇ ਨੰਬਰ ਤੇ ਖੜੀ ਹੈਗੀ ਮੱਝ, ਇਹਦਾ ਇਸ ਟਾਈਮ ਦੁੱਧ ਕਿੰਨਾ ਹੈ, ਯਾਨੀ ਕਿ ਜਦੋਂ ਸੂਈ ਹੈ ਸ਼ੁਰੂ ਚ ਦੁੱਧ ਕਿੰਨਾ ਦਿੰਦੀ ਰਹੀ ਹੈ, ਜਿਵੇਂ ਆਪਾਂ ਕਹਿ ਦਿੰਦੇ?
ਹਾਂ, ਹਾਂਜੀ। ਸ਼ੁਰੂ ਚ ਇਹ ਸਤਾਰਾਂ ਤੋਂ ਉੱਨੀ ਦੇ ਵਿੱਚ ਵਿੱਚ ਦੁੱਧ ਦਿੰਦੀ ਰਹੀ ਹੈ।
ਅੱਛਾ।
ਅੱਜ ਇਹ ਜਾਣੀ ਕਿ ਚਾਰ ਮਹੀਨਾ, ਚੌਥਾ ਮਹੀਨਾ ਲੱਗਾ ਹੋਇਆ ਹੈਗਾ।
ਅੱਛਾ।
ਗਿਆਰਾਂ ਤਰੀਕ ਨੂੰ ਇਹਦੇ ਟੀਕਾ ਭਰਾਇਆ ਹੈਗਾ, ਸੈਗ ਦਾ ਸੈਕਸਲ ਸੀਮਨ ਭਰਾਇਆ ਹੋਇਆ ਹੈਗਾ।
ਓਕੇ।
ਤੇ ਚੈੱਕ ਪਾਸ ਹੋ ਗਈ, ਸਾਰਾ ਕੁਝ ਹੋ ਗਿਆ, ਓਕੇ ਹੈਗੀ।
ਠੀਕ ਹੈ।
ਹੁਣ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਹੈ।
ਓਕੇ, ਸੀਮਨ ਤੁਸੀਂ ਸਾਰੇ ਵਧੀਆ ਹੀ ਭਰਾਉਣੇ ਹੋ?
ਹਾਂ, ਸੀਮਨ ਸਾਰੇ।
ਹੋਵੇ ਚਾਹੇ ਸੀਮਨ ਹੋਵੇ ਜ਼ਿਆਦਾ।
ਹਾਂ। ਐਤਕੀ ਇਹ ਤੇ ਸੈਕਸਲ ਸਪੈਸ਼ਲ ਭਰਾਇਆ ਹੈਗਾ।
ਅੱਛਾ ਅੱਛਾ।
ਇਹਦੇ ਭਰਾਇਆ ਹੋਇਆ ਹੈਗਾ ਆਪਣੇ ਅਰਜਨ ਕੁੰਗੜ ਦਾ।
ਇਹ ਤੇ ਅਰਜਨ ਕੁੰਗੜ ਦਾ ਭਰਾਇਆ, ਠੀਕ।
ਇਹ
ਇਹਦਾ ਕਿੰਨਾ ਟਾਈਮ ਰਹਿ ਗਿਆ ਬਾਈ ਸੂਣ ਚ?
ਇੱਕ ਮਹੀਨਾ ਰਹਿ ਗਿਆ ਇਹ।
ਮਹੀਨਾ ਰਹਿ ਗਿਆ, ਅੱਛਾ।
ਹਾਂ।
ਠੀਕ ਹੈ, ਚਲੋ ਮੱਝ ਦਾ ਪਤਾ ਵੀ ਲੱਗਦਾ ਵੀ ਹਾਂ ਸੇਵਾ ਹੋਈ ਹੋਈ ਆ ਹਨਾ, ਟੌਪ ਉਹਦੇ ਨਾਲ।
ਛੇ ਦੰਦ ਹੈਗੀ, ਛੇ ਦੰਦ ਸੂਪੂ ਹੈ।
ਹਾਂ, ਘਰ ਦੀ ਝੋਟੀ ਆ ਬਾਈ ਇਹ?
ਹਾਂ, ਘਰ ਦੀ ਜਮਾ।
ਠੀਕ ਹੈ।
ਇਹ ਮੈਂ
ਤੇ ਫਿਰ ਹੁਣ ਸਾਰਿਆਂ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਦੇਖਦੇ ਹਾਂ ਕਿ ਜਿਵੇਂ ਕੱਟੀਆਂ ਥੋੜੀਆਂ ਕਾਫੀ ਵਧੀਆ ਪਲੀਆਂ ਹੋਈਆਂ ਨੇ। ਜਿਵੇਂ ਸਾਰਿਆਂ ਤੋਂ ਪਹਿਲੀ ਲਾ ਲਓ, ਇਹ ਕਿੰਨੇ ਟਾਈਮ ਦੀ ਹੈਗੀ?
ਹਾਂਜੀ ਹਾਂਜੀ ਹਾਂਜੀ। ਇਹ ਅਹ ਡੇਢ ਸਾਲ ਦੀ ਹੋ ਗਈ।
ਡੇਢ ਸਾਲ ਦੀ ਹੋ ਗਈ, ਠੀਕ ਹੈ।
ਮੇਰੇ ਕੋਲੇ ਕੋਈ ਵੀ ਝੋਟੀ ਹੈਗੀ, ਦੋ ਸਾਲ ਤੋਂ ਪਹਿਲਾਂ ਦੁੱਧ ਰਲ ਜਾਂਦੀ।
ਅੱਛਾ ਜੀ। ਰਲ ਜਾਂਦੀ ਹੈ, ਠੀਕ ਹੈ। ਤਿੰਨ ਸਾਲ ਤੋਂ ਪਹਿਲਾਂ ਸੂ ਪਾਉਂਦੀ ਹੈ।
ਦੁੱਧ ਰਲ ਜਾਂਦੀ, ਤਿੰਨ ਸਾਲ ਤੋਂ ਪਹਿਲਾਂ ਸੂ ਪੈਂਦੀ ਹੈ।
ਓਕੇ।
ਪਿਛਲੇ ਤੋਂ ਪਿਛਲੇ ਸਾਲ ਮੇਰੇ ਕੋਲੇ ਕਾਰਗਿਲ ਵਾਲੇ ਆਏ ਸੀ, ਮੇਰੇ ਕੋਲੇ ਚੌਦਾਂ ਮਹੀਨਿਆਂ ਦੀ ਝੋਟੀ ਦੁੱਧ ਰਲ ਗਈ ਸੀ।
ਅੱਛਾ। ਅੱਛਾ।
ਉਹ ਕਹਿੰਦੇ ਵੀਡੀਓ ਬਣਾਉਣੀ ਹੈ।
ਹਾਂ
ਮੈਂ ਕਿਹਾ ਜੀ ਜਦ ਤੱਕ ਚੈੱਕ ਪਾਸ ਨਹੀਂ ਹੁੰਦੀ ਓਨਾ ਚਿਰ ਵੀਡੀਓ ਨਹੀਂ ਮੈਂ ਬਣਾਉਣ ਦਿੰਦਾ।
ਹਾਂ ਹਾਂ, ਉਹ ਕੱਲ ਨੂੰ ਰਹੇ ਨਾ ਰਹੇ ਨਾ, ਕੱਲ ਨੂੰ ਆਪਾਂ ਪੁੱਛ ਲਏ ਕੋਈ।
ਵੀ ਹਾਂ ਨਹੀਂ ਰਹੇ ਨਾ ਰਹੇ, ਅਗਲਾ ਕਹੂ ਵੀ ਐਵੇਂ ਗੱਪ ਮਾਰੀ ਜਾਂਦੇ ਨੇ।
ਹਾਂ, ਸਹੀ ਗੱਲ।
ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ, ਦੋ ਮਹੀਨਿਆਂ ਦੀ ਉਹ ਚੈੱਕ ਪਾਸ ਹੋ ਗਈ, ਤਿੰਨ ਮਹੀਨੇ ਦਾ ਫਿਰ ਸਿੱਟ ਗਈ ਸੀ ਉਹ।
ਇਹ ਰਹਿ ਗਈ ਸੀ ਬਈ ਫਿਰ ਉਹ? ਹਾਂਜੀ। ਸਿੱਟ ਗਈ ਸੀ, ਅੱਛਾ, ਠੀਕ ਹੈ।
ਹਾਂ, ਫਿਰ ਵੀ ਉਹ ਤਿੰਨ ਸਾਲ ਦੀ ਸੂਪੀ ਸੀ।
ਤਿੰਨ ਸਾਲ ਦੀ ਸੂਪੀ ਸੀ, ਠੀਕ ਹੈ।
ਹਾਂ, ਕਿਉਂ?
ਚਲੋ ਫੇਰ ਵੀ ਜੇ ਤੁਸੀਂ ਲਾ ਲਓ ਵੀ ਚੌਦਾਂ ਮਹੀਨਿਆਂ ਦੀ ਨੇ ਉਹਨੇ ਕਨਸੀਵ ਕੀਤਾ ਤਾਂ ਹੀ ਸੀ, ਜੇ ਗਰੋਥ ਵਧੀਆ ਕਰੀ ਹੋਈ ਸੀ ਉਹਨੇ, ਵਧੀਆ ਪਾਲੀ ਹੋਈ ਸੀ।
ਹਾਂ ਹਾਂ ਬ- ਹਾਂ,
ਅੱਛਾ, ਫਿਰ ਬਾਈ ਜਦੋਂ ਇਹਨਾਂ ਨੂੰ ਇਹ ਕੱਟੀਆਂ ਪਾਲਦੇ ਹੋਗੇ, ਇਹਨਾਂ ਨੂੰ ਸ਼ੁਰੂ ਤੋਂ ਲੈ ਕੇ ਫੀਡ ਵਗੈਰਾ ਕੀ ਪਾਉਣੇ ਹੋਗੇ?
ਸ਼ੁਰੂ ਤੋਂ ਮਹੀਨਾ ਡੇਢ
ਕੀ ਡਾਈਟ ਵੀ ਸ਼ੁਰੂ ਤੋਂ ਸਵੇਰ ਤੋਂ ਸ਼ਾਮ ਤੱਕ ਕੀ ਡਾਈਟ ਹੁੰਦੀ ਹੈ ਇਹਨਾਂ ਦੀ?
ਡਾਈਟ ਇਹਨਾਂ ਨੂੰ ਦੋ ਮਹੀਨੇ ਤਾਂ ਦੋ ਥਣਾਂ ਦਾ ਦੁੱਧ ਛੱਡਦੇ ਹੀ ਛੱਡਦੇ।
ਅੱਛਾ।
ਜਦੋਂ ਇਹ ਮਹੀਨੇ ਕੁ ਦੇ ਕੱਖਾਂ ਨੂੰ ਮੂੰਹ ਮੋੜਨ ਲੱਗ ਜਾਂਦੇ ਨੇ, ਫੇਰ ਇਹਨਾਂ ਨੂੰ ਕਾਰਗਿਲ ਦੀ ਲਿਆ ਕੇ ਉਹ
ਹਾਂ। ਅਹ ਸ਼ੁਰੂ ਵਾਲੀ ਜਿਹੜੀ, ਹਾਂ, ਸਟਾਰਟਰ ਸਟਾਰਟਰ ਆ ਗਈ।
ਹਾਂ ਸ਼ੁਰੂ ਵਾਲੀ ਹੈ ਸਟਾਰਟਿੰਗ, ਉਹ ਚਾ ਹਾਂ ਸਟਾਰਟਰ ਕਾਫ ਸਟਾਰਟਰ ਚਾਰ ਕੇ ਫਿਰ ਇੱਕ ਇਹਨਾਂ ਮਲਟੀ ਸਟਾਰ ਆਉਂਦਾ ਹੈਗਾ, ਤੇ ਉਹ ਇੱਕ ਸਿਰੰਜ ਡੇਲੀ ਵਾਂਗੂ ਦਿੰਦੇ ਆ ਇਹਨਾਂ ਨੂੰ।
ਓਕੇ। ਓਕੇ।
ਤੇ ਤੀਜੇ ਚੌਥੇ ਦਿਨ ਲੱਸੀ, ਗੁੜ, ਤੇਲ ਉਹ ਪਾ ਕੇ ਉਹ ਦਿੰਦੇ ਆਗੇ।
ਹਾਂ। ਓਕੇ, ਲੱਸੀ ਕਿਵੇਂ ਵੀ ਲੱਸੀ ਦੇ ਵਿੱਚ ਸਰੋਂ ਦਾ ਤੇਲ ਪਾ ਕੇ ਜਾਂ?
ਲੱਸੀ ਦੇ ਵਿੱਚ ਸਰੋਂ ਦਾ ਤੇਲ ਪਾ ਲਾ, ਥੋੜੀ ਜਿਹੀ ਖਲ ਪਾ ਲਾ, ਥੋੜਾ ਜਿਹਾ ਗੁੜ ਪਾ ਲਾ, ਇੱਕ ਬੋਤਲ ਵਾਂਗੂ ਤੀਜੇ ਚੌਥੇ ਦਿਨ ਉਹ ਦਿੰਦੇ ਆਗੇ।
ਹਾਂ। ਓਕੇ। ਉਹ ਦਿੰਦੇ ਹੋ, ਠੀਕ ਆ, ਦੋ ਮਹੀਨਿਆਂ ਤੋਂ ਬਾਅਦ?
ਹਾਂ, ਉਸ ਤੋਂ ਬਾਅਦ ਨਾ ਨਾ ਉਹ ਤਾਂ ਸ਼ੁਰੂ ਤੋਂ ਹੀ ਕਰ ਦਿੰਦੇ।
ਉਹ ਸ਼ੁਰੂ ਤੋਂ ਵਿੱਚ ਹੀ, ਠੀਕ ਹੈ।
ਹਾਂ, ਵਿੱਚ ਹੀ ਪੰਜਵੇਂ ਸੱਤਵੇਂ ਦਿਨ ਲੱਸੀ ਦੇ ਵਿੱਚ ਤੇਲ, ਗੁੜ ਇਹ ਪਾ ਕੇ ਬੋਤਲ ਕ ਦੇ ਦਿੰਦੇ ਆਗੇ।
ਅੱਛਾ। ਬੋਤਲ ਕੇ ਦੇ ਦਿੰਦੇ ਹੋ, ਠੀਕ ਹੈ।
ਹਾਂ, ਉਸ ਤੋਂ ਬਾਅਦ ਇਹ ਕੱਖਾਂ ਜਦੋਂ ਖਾਣ ਲੱਗ ਜਾਂਦੇ ਨੇ, ਫਿਰ ਇਹਨਾਂ ਨੂੰ ਦਾਣਾ ਮੱਝ ਨਾਲ ਦੀ ਕਿਲੋ ਪਾਈਆ ਸੰਨੀ ਤੇ ਸਿੱਟ ਦਿੰਦੇ ਆ।
ਹੂੰ। ਓਕੇ। ਫਿਰ ਜਦੋਂ ਵਧੀਆ ਜਾਣੀ ਕਿ ਉਹ ਤੋਂ ਜਿਵੇਂ ਛੇ ਮਹੀਨਿਆਂ ਦੀ ਹੋ ਗਈ, ਹੋ ਗਿਆ ਕੱਟਰੂ ਇੱਕ ਜਾਂ ਤਿੰਨ ਕੁ ਮਹੀਨਿਆਂ ਦਾ ਹੋ ਗਿਆ?
ਜਿਵੇਂ ਹੁਣ ਆਹ ਹੈਗੀ, ਜਦੋਂ ਕੱਖ ਖਾਣ ਲੱਗ ਜਾਂਦਾ ਥੋੜੇ ਮੋਟੇ, ਉਦੋਂ ਹੀ ਸ਼ੁਰੂ ਕਰ ਦਿੰਦੇ ਆ।
ਓਕੇ।
ਦੋ ਮਹੀਨਿਆਂ ਤੋਂ ਦੁੱਧ ਘਟਾ ਦਿੰਦੇ ਆ। ਆਹ ਕੱਟੀ ਨੇ ਇੱਕ ਮਹੀਨਾ ਦੁੱਧ ਚੁੰਘਿਆ ਹੈਗਾ।
ਅੱਛਾ। ਨਹੀਂ, ਜਿਵੇਂ ਪਹਿਲਾਂ ਤੁਸੀਂ ਕਾਰਗਿਲ ਦੀ ਸਟਾਰਟਰ ਦਿੱਤੀ, ਸਟਾਰਟਰ ਉਹਨੇ ਖਾ ਲਈ, ਤੇ ਉਸ ਤੋਂ ਬਾਅਦ ਤੁਸੀਂ ਫਿਰ ਕੀ ਸਟਾਰਟ ਕਰਦੇ ਹੋ?
ਹਾਂ ਹਾਂ,
ਉਸ ਤੋਂ ਬਾਅਦ ਵੀ ਜਿਵੇਂ ਅਹ, ਮੱਝਾਂ ਵਾਲੀ ਦਾਣਾ ਦੂਣਾ ਸਟਾਰਟ ਕਰਦੇ ਹੋ ਉਸ ਤੋਂ ਬਾਅਦ?
ਮੱਝਾਂ ਵਾਲਾ ਦਾਣਾ ਸਟਾਰਟ ਕਰਕੇ, ਜਿਵੇਂ ਹੁਣ ਕਾਫ ਗਰੋਵਰ ਆਉਂਦੀ ਹੈ ਇਹਨਾਂ ਦੀ, ਹੁਣ ਇਹਨੂੰ ਇੱਕ ਬੋਰੀ ਚਾਰਤੀ ਕਾਫ ਗਰੋਵਰ ਦੀ, ਤੇ ਪਹਿਲਾਂ ਉਹ ਚਾਰੀ ਹੈਗੀ, ਤੇ ਇੱਕ ਟਾਈਮ ਉਹਨੂੰ ਫੀਡ ਪਾ ਦਈਦੀ ਹੈ, ਇੱਕ ਟਾਈਮ ਜਿਹੜਾ ਮੱਝ ਨੂੰ ਦਾਣਾ ਭਿਉਂਤਾ ਹੁੰਦਾ ਹੈ, ਛੋਲਿਆਂ ਦਾ ਛਿਲਕਾ ਹੋਇਆ, ਸੋਇਆਬੀਨ ਦਾ ਛਿਲਕਾ ਹੋਇਆ, ਲੇਟੀ ਹੋਈ, ਖਲ ਹੋਈ, ਉਹ ਪਾ ਦਿੰਦੇ ਆ।
ਹਾਂ। ਅੱਛਾ। ਚਾਰੀ ਹੈ। ਹਾਂ ਹਾਂ। ਓਕੇ। ਉਹ ਪਾ ਦੇਣੇ।
ਬਸ ਇੱਕ ਟਾਈਮ ਉਹ ਪਾ ਦਿੰਦੇ ਆ, ਸੁਬਾਹ ਉਹ ਪਾ ਦਿੰਦੇ ਆ।
ਠੀਕ ਹੈ ਜੀ। ਓਕੇ।
ਇਸੇ ਤਰ੍ਹਾਂ ਹੀ ਮੱਝ ਨੂੰ ਹੈਗਾ, ਮੱਝ ਨੂੰ ਇੱਕ ਟਾਈਮ ਭਿਉਂ ਕੇ ਪਾ ਦਿੰਦੇ ਆਗੇ ਸਾਰਾ ਕੁਝ ਇਹ, ਤੇ ਸੁਬਾਹ ਤੜਕੇ ਨਾਲ ਦਾ ਕੱਕਣ ਦਾ ਪਾਉਣਾ ਸੌਖਾ ਹੈਗਾ, ਤੜਕੇ ਕਾਰਗਿਲ ਪਾ, ਇੱਕ ਇੱਕ ਟਾਈਮ ਕਾਰਗਿਲ ਪਾ ਦਿੰਦੇ, ਇੱਕ ਟਾਈਮ ਸੰਨੀ ਕਰ।
ਅੱਛਾ। ਹਾਂ। ਓਕੇ। ਹਾਂ ਹਾਂ। ਅੱਛਾ, ਇੱਕ ਟਾਈਮ ਕਾਰਗਿਲ ਪਾ ਦੇਣੀ। ਠੀਕ ਹੈ। ਇਹ ਕੋਈ ਫਾਰਮੂਲਾ ਬਣਾਇਆ ਹੋਇਆ ਬਈ ਵੀ ਕਿੰਨੇ ਲੀਟਰ ਮਗਰ ਕਿੰਨੀ ਪਾਉਣੀ ਹੈ, ਕਿ ਮਿਣ ਕੇ ਪਾਉਣੀ ਹੈ, ਕਿਵੇਂ ਪਾਉਣੀ ਹੈ?
ਨਹੀਂ, ਇਸ ਹਿਸਾਬ ਨਾਲ ਤਾਂ ਕੋਈ ਨਹੀਂ ਚੱਲਦਾ।
ਅੱਛਾ, ਜਿਵੇਂ ਸ਼ੁਰੂ ਤੋਂ ਆਪਣਾ ਚੱਲਦਾ ਹੁੰਦਾ ਟ੍ਰੈਡੀਸ਼ਨਲ ਤਰੀਕੇ ਨਾਲ, ਉਸ ਹਿਸਾਬ ਨਾਲ ਹੀ।
ਹਾਂ, ਰੂਟੀਨ ਚ, ਹਾਂ ਉਸ ਹਿਸਾਬ ਨਾਲ ਹੀ ਚੱਲਦਾ ਹੈ।
ਠੀਕ ਹੈ, ਠੀਕ ਹੈ। ਵੈਸੇ ਤੁਹਾਨੂੰ ਹੁਣ ਤੱਕ ਕਿਵੇਂ ਲੱਗਿਆ ਵੀ ਜਿਵੇਂ ਆਪਾਂ ਹੁਣ ਸ਼ੁਰੂ ਤੋਂ ਤੁਸੀਂ ਤਾਂ ਰੱਖਦੇ ਰਹੇ ਹੋ ਡੰਗਰ, ਵਧੀਆ ਟੌਪ ਕਲਾਸ ਡੰਗਰ ਰੱਖਦੇ ਰਹੇ ਹੋ, ਵੀ ਕਿਵੇਂ ਤੁਹਾਨੂੰ ਕੰਮ ਪ੍ਰੋਫਿਟ ਵਾਲਾ ਲੱਗਿਆ ਜਾਂ ਕਿਵੇਂ ਲੱਗਿਆ?
ਹਾਂਜੀ ਹਾਂਜੀ। ਦੇਖੋ ਜੀ, ਹੁਣ ਇੱਕ ਮੱਝ ਹੈ ਮੇਰੇ ਕੋਲ,
ਨਾਲ ਤੁਸੀਂ ਤਾਂ ਜੌਬ ਵੀ ਕਰਦੇ ਰਹੇ ਹੋ ਹਨਾ?
ਹਾਂ ਹਾਂ, ਇੱਕ ਮੱਝ ਹੈਗੀ ਇਹ, ਇਹ ਸਾਰੀਆਂ ਦਾ ਖਰਚਾ ਕੱਢੀ ਜਾਂਦੀ ਹੈ।
ਅੱਛਾ ਜੀ।
ਹੁਣ ਮੇਰੇ ਕੋਲੇ ਦੋ ਕੱਟੀਆਂ ਇਹ ਪਲ ਜਾਣਗੀਆਂ, ਨਾਲੇ ਮੱਝ ਹੈ, ਮੱਝ ਹੁਣ ਡਰਾਈ ਹੈਗੀ, ਵਿੱਚ ਹੀ ਇਹਦਾ ਖਰਚਾ ਕੱਢੀ ਜਾਂਦੀ ਹੈਗੀ।
ਹੂੰ। ਹਾਂ। ਅੱਛਾ।
ਕੱਢਣ ਤੋਂ ਬਾਅਦ ਜਦੋਂ ਇਹ ਸੂਪੀ, ਫਿਰ ਇਹਨਾਂ ਦਾ ਇੱਕ ਦਾ ਪੈਣ ਲੱਗ ਜੂ ਦੁੱਧ, ਉਹ ਪ੍ਰੋਫਿਟ ਹੀ ਆ ਜੂ।
ਹਾਂ। ਪ੍ਰੋਫਿਟ ਆ ਜੀ।
ਇੱਕ ਇੱਕ ਜਾਣੀ ਜਾਣੀ ਕਿ ਤਿੰਨ ਚਾਰ ਨੂੰ ਸਾਂਭੀ ਜਾਂਦੇ, ਤਾਂ ਦੋ ਕੱਟੀਆਂ ਤਿੰਨ ਪਲ ਜਾਣਗੀਆਂ ਇਹਦੇ ਨਾਲ।
ਹੂੰ। ਪਲ ਜਾਣਗੀਆਂ। ਬਾਕੀ ਜਦੋਂ ਆਪਣੇ ਲਵੇ ਇਹਨਾਂ ਦਾ ਘਰ ਪੂਰਾ ਹੋ ਗਿਆ ਵੀ ਹੋਰ ਖੜਨ ਨੂੰ ਜਗ੍ਹਾ ਨਹੀਂ, ਵੇਚਣੀ ਆਪਾਂ ਨੇ, ਹਰੇਕ ਸਾਲ ਇੱਕ ਅੱਧਾ ਡੰਗਰ ਵੇਚਦੇ ਵੀ ਹੋਵੋਗੇ।
ਹਾਂ, ਵੇਚਦੇ ਹਾਂ। ਹਾਂ, ਉਹ ਐਤਕੀਆਂ ਪਿਛਲੀ ਵਾਰ ਮੈਂ ਇੱਥੇ ਅਮ, ਰਾਮਪੁਰੇ ਵੇਚ ਕੇ ਆਇਆਗਾ।
ਚਲੋ। ਅੱਛਾ ਜੀ।
ਉਹ ਮੈਂ ਲਈ ਸੀ ਹਰਿਆਣੇ ਚੋਂ ਖਰੀਦੀ ਸੀ ਇੱਕ ਲੱਖ ਬਹੱਤਰ ਹਜ਼ਾਰ ਦੀ।
ਅੱਛਾ।
ਸਾਲ ਭਰ ਉਹਨੇ ਦੁੱਧ ਪਿਆਇਆ ਵਧੀਆ, ਪਰ ਦੁੱਧ ਤੇ ਨਹੀਂ ਆਈ ਉਹ ਦੂਜੇ
ਹਾਂ। ਅੱਛਾ, ਦੁੱਧ ਵਧੀ ਨਹੀਂ ਜ਼ਿਆਦਾ ਦੂਜੇ ਸੂਏ।
ਦੂਜੇ ਸੂਏ। ਮੈਨੂੰ ਕਈ ਬੰਦਿਆਂ ਨੇ ਇਹ ਵੀ ਕਿਹਾ ਵੀ ਅਗਲੇ ਪਹਿਲੇ ਸਾਲ ਜੀ ਨਹੀਂ ਲਾਉਂਦੇ।
ਅੱਛਾ। ਹਾਂ।
ਫਿਰ ਮੈਂ ਪੰਦਰਾਂ ਵੀਹ ਦਿਨ ਉਹ ਰੱਖੀ ਵੀ, ਰੱਖ ਕੇ ਏਦੂ ਪਲੱਸ ਨਹੀਂ ਹੋਈ।
ਅੱਛਾ। ਪਲੱਸ ਨਹੀਂ।
ਦੋਨਾਂ ਨੂੰ ਇੱਕੋ ਜਿਹੀ ਖੁਰਾਕ ਸੀ ਇਹਨਾਂ ਨੂੰ।
ਹਾਂ, ਇਹ ਦੋਹੇ ਇਕੱਠੀਆਂ ਸੂਈਆਂ ਸੀ ਉਦੋਂ ਆ ਵੀ ਤੇ ਉਹ ਹਰਿਆਣੇ ਵਾਲੀ ਵੀ।
ਹਾਂ ਹਾਂ, ਦੋਨੇ ਇਕੱਠੀਆਂ ਸੂਈਆਂ ਸੀ, ਇਕੱਠੀ ਡਾਈਟ ਸੀ ਇਹਨਾਂ ਨੂੰ, ਇਕੱਠਾ ਤੇਲ ਪਾਣੀ ਚਾਰਾ ਸੀ, ਅੱਠ ਲੀਟਰ ਉਹਨੂੰ ਚਾਰਾ ਸੀ, ਅੱਠ ਹੀ ਇਹਨੂੰ ਚਾਰਾ ਸੀ ਸਰੋਂ ਦਾ, ਤੇ ਦੋ ਦੋ ਬੋਰੀਆਂ ਨਾ ਟ੍ਰਾਂਜੈਕਸ਼ਨ ਚਾਰੀ ਸੀ।
ਅੱਛਾ। ਹਾਂ। ਅੱਛਾ ਜੀ। ਅੱਠ ਹੀ ਇਹਨੂੰ ਚਾਰਾ, ਠੀਕ ਹੈ। ਅੱਛਾ।
ਉਹ ਤਾਂ ਪੰਦਰਾਂ ਦਿਨਾਂ ਤੇ ਉਹੀ ਬਾਰਾਂ ਤੇਰਾਂ ਤੇਰਾਂ ਐਂਡ ਚੌਦਾਂ ਨੂੰ ਹੱਥ ਮਸਾਂ ਮਾਰਦੀ ਸੀ।
ਬਾਰਾਂ ਤੇਰਾਂ ਤੇ ਫੜ ਕੇ। ਅੱਛਾ, ਜਿਹੜੀ ਕਿ ਉਮੀਦ ਆਪਾਂ ਨੂੰ ਕਾਫੀ ਜ਼ਿਆਦਾ ਸੀ ਉਹ ਤੋਂ ਨਾ।
ਇਹ ਕਾਫੀ ਜ਼ਿਆਦਾ ਸੀ।
ਠੀਕ ਹੈ।
ਇਹ ਸਤਾਰਾਂ ਨੂੰ ਸੂਈ ਸੀ, ਸਤਾਈ ਨੂੰ ਇਹਨੇ ਡੰਗ ਦਾ ਦਸ ਲੀਟਰ ਵਾਂਗੂ ਚਵਾਤਾ ਸੀ।
ਤੇ ਵੀਹ ਲੀਟਰ ਵਾਂਗੂ ਜਾ ਰਹੀ ਸੀ ਸ਼ੁਰੂ ਤਾਂ।
ਹਾਂ, ਸਾਢੇ ਜਾਣੀ ਕਿ ਸੁਬਾਹ ਮੈਂ ਚੋਈ ਸੀ, ਸਵਾ ਸਾਢੇ ਤਿੰਨ ਲੀਟਰ ਗਾੜੀ ਸੀ ਇਹਦੀ, ਤੇ ਸ਼ਾਮ ਨੂੰ ਕੱਟੇ ਨੂੰ ਮੂਰਲੇ ਚੰਗਾਤੇ ਤੇ ਮਗਰਲੇ ਸਾਢੇ ਛੇ ਪਛਾੜੀ ਸੀ।
ਠੀਕ ਹੈ ਜੀ। ਹਾਂ। ਪਛਾੜੀ ਸੀ, ਠੀਕ ਹੈ।
ਅਠਾਰਾਂ ਉੱਨੀ ਦੀ ਐਵਰੇਜ ਤਾਂ ਪਾਉਂਦੀ ਰਹੀ ਆ।
ਪਾਉਂਦੀ ਰਹੀ ਹੈ, ਸਹੀ ਗੱਲ ਹੈ।
ਹੁਣ ਚਾਰ ਮਹੀਨੇ, ਚੌਥਾ ਮਹੀਨਾ ਲੱਗ ਗਿਆ, ਬਾਰਾਂ ਲੀਟਰ ਦੁੱਧ ਇਸ ਟਾਈਮ ਤਿਆਰ ਹੈ।
ਤਿਆਰ ਆ, ਸਹੀ ਗੱਲ ਆ। ਤੇ ਫਿਰ ਕਦੇ ਆਹ ਗਾਈਆਂ ਗੁਈਆਂ ਨਹੀਂ ਰੱਖੀਆਂ ਵੀ ਜਾਂ ਕਹਾ ਮੱਝੀ ਰੱਖਦੇ ਸ਼ੁਰੂ ਤੋਂ?
ਨਹੀਂ, ਗਾਈਆਂ ਦਾ ਫਿਰ ਰਲਮਾ ਜਿਹਾ ਹੋ ਜਾਂਦਾ ਕੰਮ, ਇਸ ਦਾ ਹੋ ਜਾਂਦਾ, ਬੰਨਣ ਖੋਲਣ ਦਾ ਮੁਸ਼ਕਲ ਹੋ ਜਾਂਦਾ।
ਅੱਛਾ। ਮੁਸ਼ਕਲ ਹੋ ਜਾਂਦਾ।
ਹਾਂ,
ਮੈਨੂੰ ਲੱਗਦਾ ਆਪਣੇ ਪਿੰਡ 'ਚ ਵੀ ਥੋੜਾ ਜਿਹਾ ਮੱਝਾਂ ਹੀ ਜ਼ਿਆਦਾ ਰੱਖਦੇ ਆ ਨਾ, ਗਾਈਆਂ ਬੱਕਰੀਆਂ ਘੱਟ ਰੱਖਦੇ।
ਮੱਝਾਂ ਦਾ ਐ ਨਿਰਭੈ ਜੀ, ਇਹ ਕੁਛ ਨਾ ਕੁਛ ਝੜ ਜਾਂਦੀਆਂ ਨੇਗੀਆਂ, ਜੇ ਕੋਈ ਖਰਾਬ ਹੋ ਜੇ ਜਾਂ ਟੈਟਸ ਹੋ ਗਈ, ਹੋਰ ਹੋ ਗਿਆ।
ਹਾਂ, ਇਹ ਤਾਂ ਹੈ। ਹਾਂ, ਉਹਨੇ ਕੁ ਦੀ ਚਲੀ ਜਾਂਦੀ, ਵਿਕ ਜਾਂਦੀ ਆ ਉਹਨੇ ਕੁ ਦੀ।
ਹਾਂ, ਇਹ ਤਾਂ ਇੱਕ ਵਾਰ ਮੇਰੇ ਕੋਲ ਝੋਟੀ ਪਲੂਣ ਖਰਾਬ ਹੋ ਗਈ, ਚਾਰੇ ਥਣ ਜਾਣੀ ਕਿ ਪਾਟਣ ਤੇ ਆ ਗਏ।
ਅੱਛਾ ਜੀ। ਅੱਛਾ।
ਹੱਥ ਪੰਜ ਦਿਨਾਂ ਦੀ ਸੂਈ, ਥੱਲੇ ਉਹਦੇ ਮਗਰਲੇ ਥਣਾਂ ਦਾ ਤਿੰਨ ਲੀਟਰ ਦੁੱਧ ਸੀ, ਜਾਣੀ ਕਿ ਤਿੰਨ ਲੀਟਰ ਮਗਰਲੇ ਥਣਾਂ ਦਾ ਦੁੱਧ ਸੀ।
ਅੱਛਾ।
ਛੇਵੇਂ ਦਿਨ ਇੱਕ ਥਣ ਹੋ ਗਿਆ, ਫਿਰ ਦੋ ਹੋ ਗਏ।
ਹਾਂ।
ਫਿਰ ਮੈਂ ਠੀਕਰੀ ਵਾਲ ਲੈ ਗਿਆ, ਠੀਕਰੀ ਵਾਲ ਕਹਿੰਦੇ ਵੀ ਦੋ ਤਾਂ ਇਹਦੇ ਗਈ ਗਏ ਜਾਣਗੇ ਚਾਰੇ ਵੀ।
ਅੱਛਾ। ਹਾਂ।
ਹਾਰ ਕੇ ਮੈਂ ਕੱਟਿਆਂ ਵਾਲਿਆਂ ਨੂੰ ਉਹ ਬਵੰਜਾ ਹਜ਼ਾਰ ਦੀ ਵੇਚੀ ਆ ਤੋਂ ਤਿੰਨ ਸਾਲ ਪਹਿਲਾਂ।
ਉਹ ਮੇਰੇ ਵਾਲਾ ਕੰਮ ਹੀ ਹੋ ਗਿਆ ਤੁਹਾਡੇ ਦਾ ਹੋਇਆ ਸੀ ਤਿੰਨ ਸਾਲ ਪਹਿਲਾਂ, ਮੇਰੇ ਨਾਲ ਬਣ ਕੇ ਹਟੀ ਆ ਇਹ ਸਿਰਫ ਚਾਰ ਕੁ ਸਾਲ, ਚਾਰ ਕੁ ਚਾਰ ਕੁ ਮਹੀਨੇ ਪਹਿਲਾਂ।
ਹਾਂ, ਐਤੀ ਐਤੀ ਚਾਰ ਕੁ ਮਹੀਨੇ ਇਹਦੇ ਨਾਲ ਹੀ ਮਟੈਟਸ ਹੋਈ ਸੀ ਉਸ ਝੋਟੀ ਨੂੰ।
ਹਾਂ, ਉਹ ਮਟੈਟਸ ਬਾਈ ਬਹੁਤ ਜ਼ਿਆਦਾ ਖਤਰਨਾਕ ਆ ਗਿਆ ਉਹ।
ਹੂੰ ਹੂੰ
ਉਹ ਕਹਿੰਦੇ ਵੀ ਇੱਕ ਥਣ ਜੇ ਉਹਦੇ ਨਾਲ ਹੋ ਜੇ ਖਰਾਬ ਤਾਂ ਉਹਦੇ ਅਹ, ਡੰਗਰ ਦੇ ਥਣ ਤਾਂ ਛੱਡੋ ਤੁਸੀਂ, ਉਹਦੇ ਬਚਣ ਦੀ ਨਹੀਂ ਚਾਂਸ ਹੈ ਡੰਗਰ ਦੇ। ਸਾਰੇ ਸਰੀਰ 'ਚ ਜ਼ਹਿਰਵਾ ਫੈਲ ਜਾਂਦਾ ਕਹਿੰਦੇ।
ਉਹਦਾ ਵੀ ਉਹਦਾ ਸਿਸਟਮ ਵੀ ਐ ਹੋ ਗਿਆ ਨਿਰਭੈ, ਜਿਵੇਂ ਬੁੱਲੇ ਹੁੰਦੇ ਨੇ ਥਣ ਐ ਹੋ ਗਏ ਸੀ ਦੋ ਐ ਹੋ ਕੇ।
ਹਾਂ।
ਡਾਕਟਰ ਸਾਨੂੰ ਠੀਕਰੀ ਵਾਲੇ ਕਹਿੰਦੇ ਕਹਿੰਦੇ ਵੀ ਇਹ ਫਟ ਜਾਣਗੇ, ਫਟ ਕੇ ਐ ਨਹੀਂ ਪਤਾ ਵੀ ਇਹ ਚ ਕੀੜੇ ਪੈ ਜਾਣਾ ਰੋਜ਼ ਸਾਹਮਣ, ਫਿਰ ਹਾਰ ਕੇ ਵੇਚਣੀ ਪਈ ਉਹ।
ਹੂੰ। ਅੱਛਾ। ਓਹੋ। ਹਾਂ, ਉਵੇਂ ਬਾਈ ਡੰਗਰ ਦੇਖਣਾ ਵੀ ਬਹੁਤ ਔਖਾ ਲੱਗਦਾ ਹਨਾ।
ਹਾਂ, ਫਿਰ ਕੋਲੋਂ ਜਦੋਂ ਪਾਲਿਆ ਹੁੰਦਾ ਹੈਗਾ ਮੁਸ਼ਕਲ ਹੋ ਜਾਂਦਾ ਹੈਗਾ।
ਪਾਲਿਆ ਹੁੰਦਾ ਆਪ, ਸਹੀ ਗੱਲ ਹੈ। ਹਾਂ, ਜੇ ਹੁਣ ਗਾਈਆਂ ਦਾ ਹੁਣ ਦੇਖਦੇ ਆਂ ਕਿ ਆਪਾਂ ਗਾਈਆਂ ਦਾ ਕੋਈ ਨਵੀਂ ਨਵੇਂ ਦੁੱਧ ਨਹੀਂ ਰਹਿੰਦੀ, ਹੋਰ ਰਹਿੰਦੀ, ਪਿੰਡਾਂ 'ਚ ਛੱਡਦੇ ਆਪਾਂ ਹੋਰ ਆ, ਬਾਅਦ 'ਚ ਡੰਡੇ ਖਾਂਦੀ ਫਿਰਦੀ ਆ ਹਨਾ, ਆਪ ਨੂੰ ਵੀ ਔਖਾ ਲੱਗਦਾ ਗਾ।
ਹਾਂ, ਇਹ ਕੁਛ ਨਾ ਜਿਵੇਂ ਹੁਣ ਆਹ ਝੋਟੀ ਨੂੰ ਮਟਾਇਟਸ ਹੋ ਗਈ ਸੀ।
ਅੱਛਾ, ਇਹਨੂੰ ਵੀ ਹੋ ਗਈ ਸੀ?
ਹਾਂ, ਇਹਨੂੰ ਹੋ ਗਈ ਸੀ।
ਅੱਛਾ।
ਇਹ ਕੱਪ ਦੁੱਧ ਤੇ ਆ ਗਈ ਸੀ।
ਅੱਛਾ।
ਕੱਪ ਦੁੱਧ ਤੇ ਵੀ ਦੋਨੇ ਟਾਈਮ ਮਿਲਦੀ ਰਹੀ ਹੈ।
ਅੱਛਾ।
ਕੱਪ ਤੋਂ ਹੌਲੀ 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 ਕਵਰ ਕਰ ਗਈ, ਫਿਰ ਇਹ ਸਾਢੇ ਪੰਜ ਲੀਟਰ ਦੁੱਧ, ਛੇ ਲੀਟਰ ਦੁੱਧ ਤੇ ਆ ਗਈ।
ਹਾਂ। ਇੱਕ ਟਾਈਮ ਦਾ?
ਨਾ, ਦੋ ਆਹ ਦੋਨੇ ਦੋ।
ਦੋਹਾਂ ਟਾਈਮਾਂ ਦਾ। ਉਦੋਂ ਫਿਰ ਤੋਕੜ ਸੀ,
ਉਦੋਂ ਸਾਢੇ ਪੰਜ ਮਹੀਨਿਆਂ ਦੀ ਗੱਭਣ ਸੀ ਜਦੋਂ ਹੋਈ ਹੈ।
ਗੱਭਣ ਸੀ ਉਦੋਂ। ਹਾਂ,
ਮੈਨੂੰ ਐ ਸੀ, ਮੈਂ ਕਿਹਾ ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ ਵੀ ਹੁਣ ਤਾਂ ਭੱਜੂਗੀ।
ਭੱਜੂਗੀ। ਹਾਂ।
ਫੇਰ ਇਹਨੂੰ ਅੱਠਵੇਂ ਮਹੀਨੇ ਡਰਾਈ ਕੀਤਾ, ਆਪ ਛੱਡੀ ਹੈ।
ਅੱਛਾ ਅੱਛਾ। ਉਦੋਂ ਫਿਰ ਮਟੈਟਸ ਦੀ ਠੀਕ ਹੋ ਗਈ ਸੀ।
ਠੀਕ, ਹਾਂ, ਠੀਕ ਹੋ ਗਈ, ਕੱਪ ਦੁੱਧ ਤੋਂ ਦੁਬਾਰਾ ਚੱਲ ਪਈ ਹੈ।
ਠੀਕ ਹੈ। ਹਾਂ, ਵੈਸੇ ਹੁਣ ਥੋੜਾ ਜਿਹਾ ਮੱਝਾਂ 'ਚ ਜ਼ਿਆਦਾ ਮਟੈਟਸ ਹੋਣ ਲੱਗ ਗਿਆ। ਪਹਿਲਾਂ ਜਾਣੀ ਕਿ ਆਪਾਂ ਦੇਖਦੇ ਹੁੰਦੇ ਜਦੋਂ ਤੁਸੀਂ ਕਰਦੇ ਹੁੰਦੇ, ਅੱਜ ਤੋਂ ਮਤਲਬ ਦਸ ਸਾਲ ਪਹਿਲਾਂ ਤਾਂ ਨਹੀਂ ਬਈ ਮੱਝਾਂ 'ਚ ਤਾਂ ਨਹੀਂ ਮਟੈਟਸ ਵਗੈਰਾ ਹੈਗਾ ਸੀ ਉਦੋਂ?
ਹਾਂ, ਕਾਰ ਇਹ ਚੀਜ਼ ਸਿਸਟਮ ਹੈ ਹੀ ਨਹੀਂ ਸੀ ਉਦੋਂ, ਖੁਰਾਕਾਂ ਦਾ ਫਰਕ ਸੀ, ਖੁਰਾਕਾਂ ਦਾ ਫਰਕ ਸੀ।
ਖੁਰਾਕਾਂ ਦਾ ਫਰਕ ਸੀ। ਹਾਂ, ਉਹ ਜਿਵੇਂ ਹੁਣ ਯੂਰੀਆ ਰੇਹਾਂ ਸਪਰੇਹਾਂ ਜ਼ਿਆਦਾ ਆਪਾਂ ਉਹ ਤੋਂ ਸਿੱਟਦੇ ਹਾਂ ਹਨਾ।
ਹੁਣ ਜੇ ਹਾਂ, ਹੁਣ ਡੰਗਰਾਂ ਦਾ ਯੂਰੀਆ ਵੱਧ ਗਿਆ, ਹੋਰ ਸਿਸਟਮ ਹੋ ਗਿਆ, ਇਹ ਚੀਜ਼ਾਂ ਦਾ ਫਰਕ ਪੈਂਦਾ ਨਾ।
ਹਾਂ ਹਾਂ, ਹੁਣ ਤੁਸੀਂ ਲਾ ਲਓ ਡੰਗਰਾਂ ਦੇ ਬਲੱਡ ਟੈਸਟ ਹੋਣ ਲੱਗ ਗਏ ਬੰਦਿਆਂ ਵਾਂਗੂ।
ਹੁਣ ਸਿਸਟਮ ਹੀ ਇਹੀ ਆ, ਅਟੈਕ ਆ ਜਾਂਦੇ ਨੇ।
ਹਾਂ, ਅਟੈਕ ਆ ਜਾਂਦੇ ਨੇ ਡੰਗਰਾਂ ਨੂੰ, ਕੀ ਕਰਾਂਗੇ।
ਹਾਂ,
ਤੇ ਬਾਕੀ ਬਈ ਆਪਣੇ ਪਿੰਡ 'ਚ ਵੀ ਮੈਨੂੰ ਲੱਗਦਾ ਜ਼ਿਆਦੇ ਮੱਝਾਂ ਦੀ ਟ੍ਰੈਂਡ ਹੈਗਾ ਹਨਾ, ਜ਼ਿਆਦੇ ਲੋਕ ਮੱਝਾਂ ਰੱਖਦੇ, ਸ਼ੌਂਕੀ ਹੈਗਾ।
ਵੀ ਸਾਡਾ ਸਾਰਾ ਪਰਿਵਾਰ ਹੀ ਮੱਝਾਂ ਦਾ ਸ਼ੌਂਕੀ ਹੈਗਾ।
ਹਾਂ ਹਾਂ, ਸਹੀ ਗੱਲ ਆ।
ਆ ਸੁਖਵਿੰਦਰ ਕੇ ਹੋਰ ਉਧਰ ਤਾਰੀ ਹੋਰੀ ਨੇ, ਬਹੁਤ ਵਧੀਆ ਨੇ ਜੀ।
ਅੱਜ ਜਿਹੜਾ ਬੰਦਾ ਮੱਝਾਂ ਦਾ ਦੁੱਧ ਪੀਂਦਾ ਗਾ, ਦੂਜਾ ਨਹੀਂ ਪੀਤਾ ਜਾਂਦਾ ਉਹ ਤੋਂ ਹਨਾ।
ਨਹੀਂ ਪੀਤਾ ਜਾਂਦਾ ਹੈਗਾ।
ਇਹ ਵੀ ਹੈ ਗੱਲ। ਪਿੰਡ 'ਚ ਆਪਣੇ ਹੈਗਾ ਬਈ ਬਣਿਆ ਹੋਇਆ ਟੋਭਾ, ਜਿਵੇਂ ਟੋਭੇ ਤੇ ਲੈ ਕੇ ਜਾਂਦੇ ਹੁੰਦੇ ਅੱਗੇ?
ਟੋਬੇ ਟੂਬੇ ਦਾ ਸਿਸਟਮ ਖਤਮ ਹੀ ਨਹੀਂ ਹੁਣ।
ਖਤਮ ਹੀ ਨੇ ਹਨਾ, ਕਿਸੇ ਕਿਸੇ ਪਿੰਡ 'ਚ ਰਹਿ ਗਿਆ।
ਹਾਂ,
ਉਹ ਦੇਖਣ ਨੂੰ ਬਹੁਤ ਵਧੀਆ ਲੱਗਦਾ ਜਿਵੇਂ ਹੁਣ ਪੁਰਾਣੇ ਸੱਭਿਆਚਾਰ 'ਚ ਆਪਣੇ 'ਚ ਹਰੇਕ ਲੋਕ ਲੈ ਕੇ ਜਾਂਦੇ ਹੁੰਦੇ ਮੱਝਾਂ ਟੋਭਿਆਂ 'ਚ ਹਨਾ।
ਦੇਖਣ ਵਿੱਚ ਵੀ ਤਾਂ ਨਿਰਭੈ ਜੀ ਆਏ ਹੈਗਾ, ਡੰਗਰ ਚੌਵੀ ਘੰਟੇ। ਹੁਣ ਮੇਰੇ ਤਾਂ ਉਧਰ ਪੱਚੀ ਜਗ੍ਹਾ ਬਣੀ ਹੋਈ ਹੈਗੀ।
ਹਾਂ
ਸੋ ਹੁਣ ਇੱਥੇ ਸ਼ਾਮ ਨੂੰ ਇੱਥੇ ਰਹਿਣਗੇ, ਆਪਦੇ ਕੋਲੇ ਨੇਗੇ।
ਹਾਂ,
ਸੁਬਾਹ ਇਹਨਾਂ ਨੂੰ ਨਵਾ ਧਵਾ ਕੇ, ਕੱਖ ਕੰਡਾ ਖਵਾ ਕੇ, ਉਥੇ ਪਹਾੜੀ ਕਿੱਕਰਾਂ ਮੌਜ ਨਾਲ ਆਰਾਮ ਨਾਲ ਰੈਸਟ ਕਰਦੀਆਂ, ਸ਼ਾਮੇ ਬੈਠੇ ਨੇ, ਚਾਰ ਵਜੇ ਲੈ ਕੇ ਆਉਣਾ।
ਬੈਠੇ ਛਾਵੇਂ ਬੈਠੇ ਰਹਿੰਦੇ ਨੇ। ਅੱਛਾ, ਵਧੀਆ।
ਮਹੀਨਾ ਕੁ ਬਸ ਜਦੋਂ ਜ਼ਿਆਦਾ ਹੀ ਲੋ ਹੁੰਦੀ।
ਨਹੀਂ, ਆਪਾਂ ਕਹਿ ਦਿੰਦੇ ਬਈ ਫਰਕ ਤਾਂ ਰਹਿੰਦਾ ਜਦੋਂ ਆਪਾਂ ਡੰਗਰ ਨੂੰ ਖੋਲ ਕੇ ਕਿਸੇ ਦੁਬਾਰੇ ਕੱਚੇ ਥਾਵੇਂ ਬੰਨ੍ਹਦੇ ਆ, ਉੱਥੋਂ ਦੁਬਾਰੇ ਲੈ ਕੇ ਆਉਣੇ ਆ ਹਨਾ, ਸੈਰ ਹੁੰਦੀ ਹੈਗੀ ਡੰਗਰ ਦੀ।
ਹਾਂ ਹਾਂ ਹਾਂ, ਹੁਣ ਮੱਛਰਦਾਨੀ ਦਾ ਮੱਛਰਦਾਨੀ ਦਾ ਇੱਥੇ ਵਧੀਆ ਉੱਪਰ ਲਾ ਦੇਈਦੀ ਹੈ, ਸਾਰਾ ਇਹ ਖੁੱਲ੍ਹਬਾਰਾ ਰਾਤ ਨੂੰ ਖੁੱਲੇ ਚ ਰਹਿੰਦੀਆਂ ਨੇ।
ਹਾਂ। ਅੱਛਾ ਅੱਛਾ, ਰਾਤ ਨੂੰ ਫਿਰ ਇੱਥੇ ਮੱਛਰਦਾਨੀ ਲਾ ਦਿੰਦੇ ਸਾਰੇ ਤੇ?
ਹਾਂ, ਇੱਥੋਂ ਬਸ ਮੱਛਰਦਾਨੀ ਉੱਪਰ ਲਾ ਕੇ, ਉੱਪਰ ਸਾਰਾ ਕਵਰ ਕਰਕੇ ਇੱਥੋਂ ਦੀ ਆ ਗੇਟ ਰਹਿ ਜਾਂਦਾ ਹੈਗਾ।
ਅੱਛਾ
ਜੇ ਹੁਣ ਆਪਾਂ ਇੱਥੇ ਲਾਉਂਦੇ, ਇੱਥੇ ਫੇਰ ਵੀ ਪੜਦਾ ਹੋ ਜਾਂਦੀ ਹੈ, ਹੁਮਸ।
ਅੱਛਾ, ਇੱਥੇ ਗੁੰਮ ਵਾਲਾ ਹੋ ਜਾਂਦਾ। ਹਾਂ, ਇਹ ਤਾਂ ਹੈ।
ਹਾਂ, ਤਾਂ ਵਾਲਾ ਫੇਰ ਵੀ এনवायरमेंਟ ਦਾ ਫਰਕ ਰਹਿੰਦਾ ਇਹਨਾਂ ਚੀਜ਼ਾਂ।
ਸਹੀ ਗੱਲ ਹੈ। ਰਾਤ ਨੂੰ ਮੱਛਰਦਾਨੀ 'ਚ ਖੜੀਆਂ ਨੇ, ਨਾਲ ਤਾਂ ਹਵਾ ਲੱਗਦੀ ਹੈ, ਨਾ ਮੱਛਰ ਲੜ ਲੜਦਾ ਨਹੀਂ, ਤੇ ਵਧੀਆ ਪਈਆਂ ਰਹਿੰਦੀਆਂ ਨੇ ਆਪਣੀਆਂ।
ਹਵਾ ਲੱਗਦੀ ਹੈਗੀ। ਹਾਂ, ਕੁਛ ਹੋਰ ਚੀਜ਼ ਹੈਗੀ, ਬਾਹਰ ਨਾਲੋਂ ਇੱਥੇ ਪਿੰਡ ਦੇ ਵਿੱਚ ਮੱਛਰ ਘੱਟ ਹੈਗਾ, ਆਲਾ ਦਾਲਾ ਇੰਨਾ ਰੂੜੀ ਰੱਪਾ ਨਹੀਂ ਹੈਗਾ, ਇਹਨਾਂ ਚੀਜ਼ਾਂ ਦਾ ਬਹੁਤ ਫਰਕ ਰਹਿੰਦਾ ਹੈਗਾ।
ਘੱਟ ਹੈ। ਹਾਂ ਹਾਂ, ਜਿਵੇਂ ਬਾਹਰੇ ਬਈ ਆਏ ਆਗਾ, ਆਪਣੇ ਪਾਏ ਹੁੰਦੇ ਨੇ ਡੈਰੀ ਫਾਰਮ ਬਣਾਏ ਹੁੰਦੇ ਨੇ, ਸ਼ੈੱਡ ਪਾਏ ਹੁੰਦੇ ਨੇ, ਉੱਥੇ ਮੱਛਰ ਵਗੈਰਾ ਜ਼ਿਆਦਾ ਹੁੰਦਾ।
ਹਾਂ ਹਾਂ, ਜ਼ਿਆਦਾ ਹੁੰਦਾ ਹਾਂ, ਫਿਰਨੀ ਦੇ ਉੱਪਰ ਜ਼ਿਆਦਾ ਹੈਗਾ, ਨਾਲੇ ਨੂੰ ਆਹ ਹੈ, ਇਹਨਾਂ ਚੀਜ਼ਾਂ ਕਰਕੇ ਉਹ ਹੈਗਾ
ਖੇਤਾਂ 'ਚ ਲਾ ਲਓ, ਛੱਪੜਾਂ ਵੱਲ ਲਾ ਲਓ, ਜ਼ਿਆਦਾ ਹੈਗਾ। ਹਾਂ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ। ਦਿੱਕਤਾਂ ਬਈ ਕੀ ਕੁਛ ਆਇਆ ਤੁਹਾਨੂੰ ਜਿਵੇਂ ਸ਼ੁਰੂ ਤੋਂ ਤੁਸੀਂ ਕਰਦੇ ਰਹੇ? ਇੱਕ ਤਾਂ ਆਪਾਂ ਲਾ ਲਓ, ਇੱਕ ਤਾਂ ਮਟੈਟਸ ਦੀ ਹੁਣ ਆਉਣ ਲੱਗੀ ਦਿੱਕਤ ਜਿਹੜੀ ਪਹਿਲਾਂ ਆਉਂਦੀ ਨਹੀਂ ਹੁੰਦੀ ਸੀ।
ਜ਼ਿਆਦਾ ਕਨਸੀਵ ਦਾ ਰਹਿੰਦਾ ਕਨਸੀਵ ਇੱਕ ਹੋਰ
ਜਾਂ ਤਾਂ ਕਨਸੀਵ ਦੇ ਜ਼ਿਆਦਾ ਆ ਨਾ, ਜੇ ਕਿਸੇ ਤੋਂ ਵੀ ਅਸੀਂ ਜਾ ਕੇ ਪੁੱਛਿਆ, ਅਗਲਾ ਹਰੇਕ ਕਹਿੰਦਾ ਯਾਰ ਬਾਕੀ ਸਾਰੀਆਂ ਦਿੱਕਤਾਂ ਅਸੀਂ ਕਵਰ ਕਰ ਲਾਂਗੇ, ਕੋਈ ਚੱਕਰ ਨਹੀਂ, ਕਨਸੀਵਿੰਗ ਦਾ ਬਹੁਤਾ ਦਿੱਕਤ ਹੈ।
ਬਾਕੀ ਹੋਰ ਨਿਰਭੈ ਜੀ, ਇਹ 'ਚ ਪਤਾ ਕੀ ਹੈਗਾ, ਉਹਨਾਂ ਪਸ਼ੂ ਨੂੰ ਖੁਰਾਕ ਨਹੀਂ ਮਿਲਦੀ। ਮੈਂ ਘੱਟੋ ਘੱਟ ਚਾਲੀ ਦਿਨ ਤੀਹ ਦਿਨ ਕਾੜਾ ਪਿਆਉਣਾ ਮੱਝ ਨੂੰ, ਵੀਹ ਦਿਨ ਲਗਾਤਾਰ ਖੰਡ ਦਾ, ਫਿਰ ਉਸ ਤੋਂ ਬਾਅਦ ਆਹ ਵੀ ਭਲਾਂ ਵਗੈਰਾ ਨਾ ਹੋ ਜਾਣ।
ਅੱਛਾ। ਫੇਰ ਹਾਂ, ਭਲਾਂ ਵਗੈਰਾ ਨਾ ਹੋ ਜਾਣ, ਠੀਕ ਆ।
ਹਾਂ, ਫਿਰ ਉਸ ਤੋਂ ਬਾਅਦ ਮਹੀਨਾ ਗੁੜ ਦਾ, ਆਹ ਵੀਹ ਦਿਨ ਚਾਲੀ ਦਿਨ ਘੱਟੋ ਘੱਟ ਚਾਲੀ ਦਿਨਾਂ ਦੇ ਵਿੱਚ ਪਸ਼ੂ ਐਨ ਸਾਫ਼ ਹੋ ਜਾਂਦਾ।
ਮਹੀਨਾ ਗੁੜ ਦਾ, ਹਾਂ।
ਹੁਣ ਆਹ ਮੱਝ ਸੀ ਮੇਰੇ ਕੋਲ ਬਾਈ, ਆਹ ਸਵਾ ਮਹੀਨੇ ਤੋਂ ਬੋਲ ਪਈ।
ਹੂੰ। ਅੱਛਾ।
ਮੈਨੂੰ ਐ ਸੀ, ਮੈਂ ਕਿਹਾ ਵਧੀਆ ਟੀਕਾ ਭਰਾਉਣਾ ਹੈ ਵੀ ਕਈ ਵਾਰ ਨਾ ਰਹੇ ਫੇਰ ਸਮੱਸਿਆ ਆ ਜੂਗੀ।
ਹਾਂ, ਨਾ ਰਹੇ, ਸਹੀ ਗੱਲ ਹੈ ਜੀ।
ਫਿਰ ਜਦੋਂ ਇਹਨਾਂ ਨੇ ਸਵਾ ਕੁ ਮਹੀਨੇ ਤੋਂ ਤਾਰਾਂ ਦਿੱਤੀਆਂ, ਫਿਰ ਮੈਂ ਇਹਦੇ ਦਵਾਈ ਧਰਾਈ, ਅੰਦਰੋਂ ਸਾਫ਼ ਹੋ ਕੇ।
ਹੂੰ। ਅੱਛਾ।
ਮੈਂ ਕਿਹਾ ਚਾਹੇ ਨਹੀਂ ਕੁਛ ਆ ਵੀ ਵਧੀਆ ਸਾਫ਼ ਤਾਰਾਂ ਸੀਗੀਆਂ।
ਹਾਂ।
ਮੈਂ ਦਵਾਈ ਧਰਾਉਣ ਤੋਂ ਬਾਅਦ ਫਿਰ ਇਹ ਇੱਕੀਵੇਂ ਦਿਨ ਫੇਰ ਬੋਲੀ, ਫਿਰ ਇਹਦੇ ਸੈਕਸਲ ਸੀਮਨ ਧਰਾਇਆ।
ਅੱਛਾ। ਅੱਛਾ, ਨਹੀਂ ਪਹਿਲਾਂ ਜਾਣੀ ਕਿ ਤਾਰਾਂ ਸਾਫ਼ ਸੀ, ਜਾਣੀ ਕਿ ਤੁਸੀਂ ਫੇਰ ਵੀ ਦਵਾਈ ਭਰਾਤੀ ਇੱਕ ਵਾਰ, ਡਾਊਟ ਰਿਹਾ ਆਪ ਨੂੰ।
ਸੈਕ ਹਾਂ, ਡਾਊਟ ਰਿਹਾ ਵੀ ਕਈ ਵਾਰ ਵੀ ਹੁਣ ਮਹਿੰਗੇ ਭਾਅ ਦੇ ਟੀਕੇ ਨੇਗੇ ਵੀ ਨਹੀਂ ਕਨਸੀਵ
ਮਹਿੰਗੇ ਭਾਅ ਦੇ ਟੀਕੇ ਨੇ, ਸਹੀ ਗੱਲ ਹੈ। ਵੈਸੇ ਤੁਸੀਂ ਆਏ ਜਿਵੇਂ ਕਾੜਾ ਕੂੜਾ ਪਿਆਉਣੇ ਹੋਗੇ, ਇੰਨੇ ਕਾੜੇ ਪਿਆਉਣੇ, ਫੇਰ ਤਾਂ ਊਂ ਬੱਚੇਦਾਨੀ ਵਗੈਰਾ ਵੈਸੇ ਹੀ ਠੀਕ ਹੋ ਜਾਂਦੇ ਆ।
ਹੋ ਜਾਂਦਾ ਹੈਗਾ। ਹਾਂ, ਕਈ ਵਾਰ ਕਰ ਜਾਂਦਾ ਪਸ਼ੂ।
ਹਾਂ, ਦਿੱਕਤ ਆਉਂਦੀ ਨਹੀਂ। ਤੇ ਉਹ ਫੇਰ ਵੀ ਜੇ ਤੁਸੀਂ ਨਾਲ ਦਵਾਈ ਵੀ ਭਰਾਉਣੇ, ਉਹ ਤਾਂ ਫਿਰ ਜ਼ਿਆਦਾ ਵਧੀਆ ਹੋ ਜਾਂਦਾ ਕੰਮ।
ਹਾਂ, ਇਹ ਚੀਜ਼ ਦਾ ਫਰਕ ਰਹਿੰਦਾ ਹੈ।
ਹਾਂ, ਸਹੀ ਗੱਲ ਹੈ ਜੀ।
ਜੇ ਜੇ ਹੁਣ ਆਪਾਂ ਦਸ ਦਿਨ
ਇੱਕ ਜਿਵੇਂ ਜਸਵੀਰ ਜੀ ਉਹ ਆਉਂਦੇ ਨੇ, ਹੁਣ ਕੌਲੇ ਆਉਂਦੇ ਨੇ ਆਪਣੇ ਮੂਹਰੇ ਮੱਝਾਂ ਦੇ ਲੱਗੇ ਹੁੰਦੇ ਨੇ ਵੀ ਜਿੰਨੇ ਪਾਣੀ ਦੀ ਲੋੜ ਆ ਪੀ ਲਓ, ਹਨਾ, ਉਹ ਵੀ ਕੰਮ ਠੀਕ ਹੈ ਮੇਰੇ ਖਿਆਲ।
ਪਾਣੀ ਵਾਲੇ, ਹਾਂ ਹਾਂ, ਬਹੁਤ ਵਧੀਆ ਹੈਗਾ।
ਹਾਂ,
ਜਿਆਦੇ ਮੱਝਾਂ ਤਾਂ ਖੁੱਲ ਕੇ ਪਾਣੀ ਪੀ ਲੈਂਦੀਆਂ ਨੇ, ਗਾਈਆਂ ਦਾ ਸਿਸਟਮ ਹੋਰ ਹੁੰਦਾ ਹੈਗਾ, ਉਹ ਥੋੜੇ ਥੋੜੇ ਜਿਹੇ ਕੱਖ ਖਾਈ ਜਾਂਦੀਆਂ ਨੇ, ਉਹ ਕਰੀ ਜਾਂਦੀਆਂ ਨੇ, ਫੋਸੀਆਂ ਕਰੀ ਜਾਂਦੀਆਂ ਨੇ।
ਪੀਰਾਂ ਦੀਆਂ ਨੇ। ਹਾਂ ਹਾਂ, ਉਹ ਲਗਾਤਾਰ ਹੀ ਖਾਈ ਜਾਂਦੇ ਨੇ ਥੋੜਾ ਥੋੜਾ ਜਿਹਾ। ਹਾਂ।
ਜਿਵੇਂ ਹੁਣ ਆਹ ਮੱਝਾਂ ਨੇਗੀਆਂ, ਜਦੋਂ ਹੁਣ ਇਹਨਾਂ ਨੇ ਕੱਖ ਕੰਡਾ ਖਾ ਲਿਆ, ਡੱਕ ਕੇ ਪਾਣੀ ਪੀਣੀ, ਡੱਕ ਕੇ ਪਾਣੀ ਪੀਣੀਆਂ, ਘੱਟੋ ਘੱਟ ਬੱਠਲ ਬੱਠਲ ਦਾ ਫੋਸ ਕਰਨਗੀਆਂ,
ਹੂੰ। ਪੀਣੀ ਹੈ, ਹਾਂ ਸਹੀ ਗੱਲ ਆ। ਹਾਂ, ਇਹਨਾਂ ਦਾ ਆਇਆ ਥੋੜਾ ਜਿਹਾ ਵੀ ਇੱਕ ਵਾਰ ਚ ਆਪਦਾ ਖਾ ਲਿਆ ਪੀ ਲਿਆ, ਉਦੋਂ ਬਾਅਦ ਬਹਿ ਕੇ ਇਹਨਾਂ ਨੇ ਗਾਲੀ ਕਰਨੀ ਆ।
ਗਾਲੀ ਕਰਨੀ ਹੈਗੀ।
ਐ ਨਹੀਂ ਹੈਗਾ ਵੀ ਸਾਰਾ ਦਿਨ ਹੀ ਖਾਈ ਜਾਣਗੀਆਂ।
ਹਾਂ, ਹੁਣ ਜੇ ਆਪਾਂ ਕਹੀਏ ਵੀ ਰਾਤ ਨੂੰ ਕੱਖ ਪਏ ਐ ਪਏ ਨੇ, ਜਦੋਂ ਹੁਣ ਉਧਰ ਅੱਠ ਵਜੇ ਬੰਨਤੀਆਂ, ਇਹਨਾਂ ਨੂੰ ਮੈਂ ਚਾਰ ਵਜੇ ਲੈ ਕੇ ਆਰਾਮ ਨਾਲ ਉੱਥੇ ਕੋਈ ਇਹਨਾਂ ਨੂੰ ਐ ਨਹੀਂ ਵੀ ਸਾਡਾ ਕੱਖਾਂ ਦਾ ਟਾਈਮ ਹੋ ਗਿਆ, ਚਾਹੇ ਛੇ ਵਜੇ ਖੋਲ ਲਿਆ ਇਹਨਾਂ ਨੇ ਗੇੜਾ ਨਹੀਂ ਦੇਣਾ, ਚਾਹੇ ਢਾਈ ਵਜੇ ਖੋਲ ਕੇ ਬੰਨਦੇ ਕਿਸੇ ਪਾਸੇ ਜਾਣਾ, ਕੋਈ ਬੇਚੈਨੀ ਨਹੀਂ ਹੈਗੀ।
ਹੂੰ। ਅੱਛਾ ਜੀ। ਅੱਛਾ। ਹਾਂ। ਅੱਛਾ। ਹਾਂ, ਬੇਚੈਨੀ ਨਹੀਂ ਹੈਗੀ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਵੀ ਆਪ
ਚਲੋ ਬਹੁਤ ਵਧੀਆ ਜਾਣਕਾਰੀ ਮਿਲੀ ਜਸਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ।
ਧੰਨਵਾਦ,
ਹੈ ਜੀ।
ਧੰਨਵਾਦ, ਠੀਕ।
ਹਾਂ, ਚਲੋ ਠੀਕ ਹੈ ਜੀ, ਧੰਨਵਾਦ ਜੀ।